ਹਾਂਜੀ, ਹੋਰ ਸਾਰੇ ਠੀਕ ਠਾਕ ਹੋਵੋਗੇ। ਆਪਾਂ ਤੁਹਾਡੇ ਲਈ ਕਰਚੇ ਵੱਢਣਾ ਰੀਪਰ ਲੈ ਕੇ ਆਏ ਹਾਂ। ਹੁਣ ਆਪਣੀਆਂ ਜੀਰੀਆਂ ਤੋਂ ਬਾਅਦ ਕਰਚੇ ਵੱਢਣਗੇ। ਆਪਾਂ ਉਹਨਾਂ ਵਾਸਤੇ ਰੀਪਰਾਂ ਦਾ ਸਟਾਕ ਲੈ ਕੇ ਆਏ ਹੈਗੇ ਤੁਹਾਡੇ ਵਾਸਤੇ। ਇਹ ਦੇਖ ਸਕਦੇ ਹੋਗੇ, ਸਾਢੇ ਛੇ ਫੁੱਟੇ ਰੀਪਰ ਨੇਗੇ, ਪੰਜ ਸੌ ਚਾਲੀ ਚੱਕਰ ਨੇਗੇ। ਜਿਵੇਂ ਇਹ ਆ ਗਿਆ, ਇਹ ਆ ਗਿਆ ਛੇ ਫੁੱਟਾ ਰੀਪਰ, ਇਹ ਇੱਕੀ ਝਰੀਆਂ ਆ ਬਾਈ, ਹਜ਼ਾਰ ਚੱਕਰਾਂ ਆ। ਜਿਵੇਂ ਇਹ ਆ ਗਿਆ ਸਾਢੇ ਛੇ ਫੁੱਟਾ, ਗੇਅਰ ਗੂਰ ਦੇ ਇੱਕ ਨੰਬਰ ਨੇ ਬਾਈ ਸਾਰੇ। ਚਲਾਈ ਚਲੂਈ ਜਮੀ ਬਿਲਕੁਲ ਓਕੇ ਨੇਗੇ ਚਲਾਈ ਦੇ ਵੀ। ਇਹਦੇ ਵਿੱਚ ਸਟੀਲੀ ਗਰਾਰੀਆਂ ਨੇ ਬਾਈ ਗੇਅਰ 'ਚ, ਜਾਂ ਆਪਣੀਆਂ ਸਟੀਲੀ ਗਰਾਰੀਆਂ ਹੁੰਦੀਆਂ ਨੇਗੇ। ਉਹ ਆ ਗਏ ਅੱਗੇ ਬਾਈ, ਇਹ ਵੀ ਸਾਢੇ ਛੇ ਫੁੱਟ ਆ ਗਿਆ, ਵੱਡੇ ਗੇਅਰ 'ਚ ਨੇਗੇ, ਪੰਜ ਸੌ ਚਾਲੀ ਚੱਕਰ ਨੇਗੇ। ਉਹ ਪਿੱਛੇ ਛੇ ਫੁੱਟ ਆ ਗਿਆ, ਉਹ ਵੀ ਪੰਜ ਸੌ ਚਾਲੀ ਚੱਕਰ ਆਇਆ ਹੈਗਾ। ਜਿਵੇਂ ਉਹ ਅੱਗੇ ਆ ਗਏ, ਉਹ ਵੀ ਪੰਜ ਸੌ ਚਾਲੀ ਚੱਕਰ ਆਏ ਨੇ ਬਈ ਇਹ ਸਾਰੇ। ਇਹ ਆ ਗਿਆ ਜਿਵੇਂ ਛੇ ਫੁੱਟਾ ਰੀਪਰ, ਇਹਦੇ ਵੀ ਪੰਜ ਸੌ ਚਾਲੀ ਚੱਕਰ ਨੇ। ਜੇ ਕਿਸੇ ਭਰਾ ਨੇ ਲੈਣੇ ਹੋਣ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਹੈਗਾ। ਟਰੈਕਟਰ ਨਾਲ ਚੱਕਰ ਚੁੱਕਰ ਮਿਲਾ ਕੇ ਦੇਵਾਂਗੇ ਬਈ ਸਾਰੇ। ਇਹ ਨਹੀਂ ਹੈਗਾ ਵੀ ਐਵੇਂ ਚੁਕਾ ਦਾਂਗੇ ਆਪਾਂ ਕਿਸੇ ਨੂੰ। ਟਰੈਕਟਰ ਨਾਲ ਚੱਕਰ ਮਿਲਾ ਕੇ ਫਿਰ ਆਪਣੇ ਕੋਲੋਂ ਰੀਪਰ ਖਰੀਦ ਸਕਦਾ ਹੈ। ਜੇ ਕਿਸੇ ਭਰਾ ਨੇ ਕਿਰਾਏ 'ਤੇ ਲੈਣਾ ਹੋਇਆ, ਕਿਰਾਏ 'ਤੇ ਵੀ ਮਿਲ ਜੂ ਬਾਈ। ਕਿਰਾਏ ਕਰੂਏ 'ਤੇ ਵੀ ਮਿਲ ਜਾਂਦੇ ਨੇ ਰੀਪਰ ਆਪਣੇ ਕੋਲੋਂ, ਮੁੱਲ ਲੈਣੇ ਮੁੱਲ ਵੀ ਮਿਲ ਜੂ। ਹਰ ਇੱਕ ਪ੍ਰਕਾਰ ਦੇ ਰੀਪਰ ਨੇ ਬਾਈ, ਸੱਤ ਫੁੱਟਾ ਵੀ ਹੈਗੇ, ਅੱਠ ਫੁੱਟਾ ਵੀ ਹੈਗੇ। ਕਿਸੇ ਵੀ ਤਰ੍ਹਾਂ ਦਾ ਰੀਪਰ ਲੈ ਲਿਓ ਆਪਣੇ ਕੋਲੋਂ, ਪੰਜ ਸੌ ਚਾਲੀ ਚੱਕਰ, ਹਜ਼ਾਰ ਚੱਕਰ। ਇੱਕ ਹੋਰ ਖਾਸੀਅਤ ਹੈ ਬਈ ਸਾਰੇ ਰੀਪਰਾਂ 'ਚ, ਢੇਰੀਆਂ ਨਹੀਂ ਬਣਾਉਣਗੇ ਇਹ ਰੀਪਰ। ਮੰਨ ਲਓ ਅੱਧੇ ਰੀਪਰ ਹੁੰਦੇ ਨੇ ਢੇਰੀਆਂ ਜਿਹੀਆਂ ਬਣਾਈ ਜਾਂਦੇ ਨੇ ਮਗਰ, ਇਹ ਫੁੱਲ ਖੜਿਆਉਂਦੇ ਨੇਗੇ, ਫੁੱਲ ਖੜਿਆਈ ਵਧੀਆ ਕਰਦੇ ਨੇ ਬਾਈ। ਮੱਚਣ 'ਚ ਪੂਰੇ ਵਧੀਆ ਮੱਚਦੇ ਨੇ ਫਾਨੇ ਇਹਨਾਂ ਦੇ ਵੱਢੇ ਹੋਏ। ਇਹ ਨਹੀਂ ਹੈਗਾ ਵੀ ਆਪਣੀਆਂ ਢੇਰੀਆਂ ਜਿਹੀਆਂ ਬਣਾ ਦੇਣਗੇ, ਫਾਨੇ ਨਹੀਂ ਮੱਚਣੇ, ਜਾਂ ਕੋਈ ਵੀ ਉਵੇਂ ਪਏ ਰਹਿੰਦੇ ਨੇ ਫਾਨੇ, ਅੱਧੇ ਵੱਢ ਦਿੰਦੇ ਨੇਗੇ ਉੱਚੇ ਜਾਂ ਹੋਰ, ਬਿਲਕੁਲ ਕਸਿਆਰ ਵੱਢਦੇ ਨੇ ਧਰਤੀ ਦੇ। ਜਿਹੜੀਆਂ ਇਹਨਾਂ ਦੇ ਫਿਰਕੀਆਂ ਨੇਗੀਆਂ ਧਰਤੀ ਦੇ ਮੇਲੇ ਬਣਾਈਆਂ ਹੋਈਆਂ ਨੇ ਬਾਈ, ਅੱਧੇ ਅੱਧਿਆਂ ਦੇ ਅੱਧਾ ਅੱਧਾ ਫੁੱਟ ਉੱਚੀਆਂ ਹੁੰਦੀਆਂ ਨੇ ਫਿਰਕੀਆਂ।
ਪੂਰੀ ਚੰਗੀ ਤਰ੍ਹਾਂ ਵਢਾਈ ਕਰਦੇ ਨੇ, ਐਵੇਂ ਨਹੀਂ ਹੈਗਾ ਵੀ ਖੋਰ ਜਾ ਕਰ ਦੇਣਗੇ ਜਾਂ ਕਿਸੇ ਦਾ ਨੁਕਸਾਨ ਕਰਨਗੇ। ਅਗਲਾ ਬਾਅਦ ਚ ਲਾਂਭੇ ਦੇਈ ਜਾਊਗਾ ਵੀ ਸਾਡੇ ਫਾਨੇ ਨਹੀਂ ਵਧੀਆ ਵੱਢੇ। ਫੁੱਲ ਟੋਪ ਦੇ ਫਾਨੇ ਵੱਢਦੇ ਨੇ ਬਾਈ। ਬਾਕੀ ਥੋੜ੍ਹਾ ਜਿਹਾ ਡਰਾਈਵਰ ਦੇ ਵੀ ਸਾਰੇ ਹੁੰਦਾ ਹੈਗਾ। ਜੇ ਕਿਸੇ ਭਰਾ ਨੇ ਲੈਣੇ ਹੋਣ ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ ਬਾਈ।